ਬਾਅਦ ਹੀ ਕਹਿੰਦੇ ਵੀ ਬ੍ਰਹਮ ਗਿਆਨ ਦੀ ਅਵਸਥਾ ਜਿਹੜੀ ਹੈਗੀ ਆ ਜਾਂ ਦਸਮ ਦਵਾਰ ਦੀ ਖੁੱਲ ਜਾਣਾ, ਉਹ ਇਸ ਨਾਲ ਰਿਲੇਟਡ ਹੈਗਾ ਜਾਂ ਉਹ ਡਿਫਰੈਂਟ ਹੈਗਾ?
ਦੇਖੋ, ਵੱਖ-ਵੱਖ ਨਜ਼ਰੀਏ ਨੇ।
ਹਾਂਜੀ।
ਕੋਈ ਇਹ ਮਾਨੇ, ਕੋਈ ਉਹ ਮਾਨੇ।
ਹਾਂਜੀ।
ਹੈ ਨਾ, ਜਿੱਥੇ ਜਿੱਥੇ ਕਿਸੇ ਨੂੰ ਕੋਈ ਅਨੁਭਵ ਹੋਇਆ, ਅੱਛੀ ਗੱਲ ਆ।
ਜੀ।
ਬਟ ਬ੍ਰਹਮ ਗਿਆਨ ਜਿਹੜਾ ਹੈ, ਬ੍ਰਹਮ ਗਿਆਨ ਜੋ ਹੈ, ਇਹ ਕਿਸੇ ਚੀਜ਼ ਨੂੰ ਜਾਣਨ ਦਾ ਵਿਸ਼ਾ ਨਹੀਂਗਾ।
ਹਾਂਜੀ, ਅੱਛਾ।
ਜਿਹੜਾ ਜਾਣਿਆ ਜਾਵੇ ਉਹ ਬ੍ਰਹਮ ਨਹੀਂਗਾ, ਕਿਉਂਕਿ ਜਾਣਨ ਵਾਲਾ ਖੁਦ ਬ੍ਰਹਮ ਹੈ।
ਹਾਂਜੀ।
ਮਰੇ ਥਾਪਿਆ ਨਾ ਜਾਏ ਕੀਤਾ ਨਾ ਹੋਏ, ਉਹ ਥਾਪਿਆ ਨਹੀਂ ਜਾ ਸਕਦਾ, ਉਹ ਬਣਾਇਆ ਨਹੀਂ ਜਾ ਸਕਦਾ।
ਹਾਂਜੀ।
ਜੋ ਖਿਆਲੋਂ ਮੇਂ ਆ ਗਿਆ ਉਹ ਖੁਦਾ ਕਿਆ ਹੁਆ। ਤੋ ਜਿਹੜਾ ਅਸਲੀ ਬ੍ਰਹਮ ਦਾ ਅਨੁਭਵ ਹੈ, ਹੁਣ ਜਿਵੇਂ ਕਿ ਤੁਹਾਨੂੰ ਮੰਨ ਲਓ ਕਿ ਸੁਪਨਾ ਆਇਆ, ਸੁਪਨੇ ਦੇ ਵਿੱਚ ਤੁਸੀਂ ਪਹਾੜ ਤੇ ਬੈਠੇ ਸੀ।
ਹਾਂਜੀ, ਹਾਂਜੀ, ਜੀ।
ਪਹਾੜ ਤੇ ਬੈਠੇ ਸੀ ਤੇ ਤੁਸੀਂ ਜਾਗ ਗਏ।
ਹਾਂਜੀ।
ਪਹਾੜ ਤੇ ਬੈਠੇ ਸੀ ਤੁਸੀਂ ਜਾਗ ਗਏ।
ਤੇ ਜਾਗ
ਹੁਣ ਦੁਬਾਰਾ ਉਸ ਸੁਪਨੇ ਦੇ ਵਿੱਚ ਜਾ ਕੇ ਤੁਸੀਂ ਦੱਸ ਸਕਦੇ ਜੇ ਕਿ ਮੈਂ ਪਹਾੜ ਤੇ ਬੈਠਾ ਸੀ ਤੇ ਆਹ ਹੋਇਆ ਸੀ ਤੇ ਇਵੇਂ ਹੋਇਆ ਸੀ ਤੇ ਮੈਂ ਫਿਰ ਜਾਗ ਗਿਆ। ਤਾਂ ਕੋਈ ਮੰਜ਼ਿਲ ਕੀ ਖਬਰ ਕਿਆ ਲਾਏ, ਕਾਫਲਾ ਜੋ ਵੀ ਗਿਆ ਨਹੀਂ ਆਇਆ। ਤੋ ਜੋ ਬ੍ਰਹਮ ਦਾ ਗਿਆਨ ਹੈ ਉਹ ਅਲਫਾਜ਼ਾਂ 'ਚ ਉਹ ਬਿਆਨ ਨਹੀਂ ਕੀਤਾ ਜਾਂਦਾ, ਉਹ ਕੋਈ ਅਨੁਭਵ ਨਹੀਂਗਾ।
ਅੱਛਾ।
ਬ੍ਰਹਮ ਦਾ ਅਨੁਭਵ ਨਹੀਂਗਾ।
ਹਾਂਜੀ।
ਅਨੁਭਵ ਕੇਵਲ ਮਾਇਆ ਦਾ ਹੁੰਦਾ ਹੈ।
ਜੀ।
ਤੋ ਪਰਮਾਤਮਾ ਜਿਹੜਾ ਹੈ ਉਹਦਾ ਅਨੁਭਵ ਨਹੀਂ ਹੁੰਦਾ, ਉਹਦੇ 'ਚ ਖਤਮ ਹੋਇਆ ਜਾਂਦਾ ਹੈ। ਜਿਵੇਂ ਪਤੰਗਾ ਏ, ਅੱਗ ਦਾ ਆਸ਼ਿਕ ਹੈ, ਔਰ ਅੱਗ ਦਾ ਉਹਨੂੰ ਕਦੀ ਅਨੁਭਵ ਹੁੰਦਾ ਹੀ ਨਹੀਂਗਾ।
ਹਾਂਜੀ, ਜਾ ਕੇ ਖਤਮ ਹੋ ਜਾਂਦਾ,
ਅੱਗ ਦਾ ਪਤੰਗੇ ਨੂੰ ਅਨੁਭਵ ਹੁੰਦਾ ਹੀ ਨਹੀਂਗਾ।
ਅੱਛਾ।
ਕਿਉਂਕਿ ਜਾਂਦਾ ਹੈ ਤੇ ਸੜ ਜਾਂਦਾ, ਖਤਮ ਹੋ ਜਾਂਦਾ ਹੈ।
ਬਿਲਕੁਲ।
ਤੋ ਜਿਹੜਾ ਸਹੀ ਮਾਇਨਿਆਂ 'ਚ ਕਈ ਵਾਰੀ ਜ਼ਿਆਦਾਤਰ ਜਿਹੜੇ ਇਕਾਗਰਤਾ ਹੋਈ ਜਾਂ ਕੁਝ ਅੱਛੇ ਅਨੁਭਵ ਹੋਏ, ਅੱਛੀ ਗੱਲ ਹੈ, ਉਹ ਬ੍ਰਹਮ ਦਾ ਅਨੁਭਵ ਨਹੀਂਗਾ, ਉਹ ਕੇਵਲ ਪ੍ਰਾਣਾਂ ਦੀ ਸਮਤਾ ਤੇ ਚਿੱਤ ਦੀ ਸ਼ੁੱਧੀ ਹੈ।
ਜੀ, ਹਾਂਜੀ, ਅੱਛਾ।
ਵਡਭਾਗੇ ਹਨ, ਉੱਚੀ ਅਵਸਥਾ ਹੈ, ਪਰ ਬ੍ਰਹਮ ਨਹੀਂ ਹੈ। ਤੋ ਬ੍ਰਹਮ ਜਿਹੜਾ ਹੈ ਉਹ ਜਾਣਿਆ ਨਹੀਂ ਜਾਂਦਾ, ਜੋ ਜਾਣ ਰਿਹਾ ਹੈ ਉਹੀ ਬ੍ਰਹਮ ਹੈ। ਬ੍ਰਹਮ ਦੇਖਿਆ ਨਹੀਂ ਜਾਂਦਾ, ਜੋ ਦੇਖ ਰਿਹਾ ਉਹੀ ਬ੍ਰਹਮ ਹੈ। ਬ੍ਰਹਮ ਸੁਣਿਆ ਨਹੀਂ ਜਾਂਦਾ, ਜੋ ਸੁਣ ਰਿਹਾ ਉਹੀ ਬ੍ਰਹਮ ਹੈ। ਤੋ ਇਸ ਵੇਲੇ ਇਹ ਸਾਰਾ ਕੁਝ ਹੀ ਹੋ ਰਿਹਾ ਹੈ।
ਜੀ।
ਇਸ ਵੇਲੇ ਸਾਰਾ ਕੁਝ ਹੀ ਹੋ ਰਿਹਾ। ਤੋ ਮੈਂ ਨਾ ਥਾ ਉਹ ਆਪ ਥੇ, ਮਾਲੂਮ ਨਾ ਥਾ। ਸੋਈ ਫਿਰ ਕੇ ਤੂੰ ਪਿਆ। ਮਹਾਰਾਜ ਬਾਣੀ ਚ ਕਹਿੰਦੇ ਸੋਈ ਫਿਰ ਕੇ ਤੂੰ ਪਿਆ, ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ। ਜਦੋਂ ਬ੍ਰਹਮ ਆਏਗਾ ਤੇਰਾ ਮੈਂ ਹੋ ਕੇ ਆਏਗਾ, ਦੂਜਾ ਬਣ ਕੇ ਨਹੀਂ ਆਏਗਾ। ਨਾਨਕ ਦੂਜਾ ਅਵਰ ਨਾ ਕੋਈ। ਹਾਂ, ਜਦੋਂ ਬ੍ਰਹਮ ਆਏਗਾ ਮੈਂ ਬਣ ਕੇ ਆਏਗਾ, ਤੇਰਾ ਅਹਮ ਬਣ ਕੇ ਆਏਗਾ।
ਅੱਛਾ।
ਸੋਈ ਫਿਰ ਕੇ ਤੂੰ ਪਿਆ।
ਥੋੜ੍ਹਾ ਜਿਹਾ ਡੂੰਘਾ ਹੈ, ਆਪਾਂ ਇੱਧਰ ਨਾ ਜਾਂਦੇ ਹੋਏ ਥੋੜ੍ਹਾ ਜਿਹਾ ਪ੍ਰੈਕਟੀਕਲ ਚ ਆ ਜਾਈਏ।
ਡੂੰਘੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਨਾ। ਜੀ। ਜਿਵੇਂ ਹੁਣ ਸੰਸਾਰ 'ਚ ਵਿਚਰਦੇ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ ਜੀ ਨਾ, ਖਾਸ ਤੌਰ 'ਤੇ ਕਈ ਲੋਕ ਕਹਿੰਦੇ ਆ ਸਾਨੂੰ ਡਿਪਰੈਸ਼ਨ ਦੀ ਪ੍ਰੋਬਲਮ ਹੈਗੀ ਆ, ਐਂਜ਼ਾਈਟੀ ਦੀ ਹੈਗੀ ਆ, ਜਾਂ ਨਾ ਹੁਣ ਮੈਨੂੰ ਥੋੜ੍ਹੇ ਦਿਨ ਪਹਿਲਾਂ ਇੱਕ ਬੱਚਾ ਮਿਲਿਆ ਹੈਗਾ, ਬਹੁਤ ਇੰਟੈਲੀਜੈਂਟ ਹੈ, ਪਰ ਉਹਨੂੰ ਸੋਸ਼ਲਾਈਜ਼ ਹੋਣ ਤੋਂ ਡਰ ਲੱਗਦਾ। ਉਹ ਕਹਿੰਦਾ ਵੀ ਮੈਂ ਕਲਾਸ 'ਚ ਨਹੀਂ ਬੈਠ ਸਕਦਾ। ਵੈਸੇ ਉਹ ਬਹੁਤ ਜ਼ਿਆਦਾ ਸਰਚ ਕਰਦਾ, ਮਤਲਬ ਸਾਈਬਰ ਸਿਕਿਉਰਿਟੀ 'ਚ ਕਰਦਾ, ਕਹਿੰਦਾ ਪਰ ਮੈਂ ਜਦੋਂ ਵੀ ਬੈਠਦਾ ਮੈਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਹੈਗੀਆਂ, ਜਿਹੜੀਆਂ ਡਿਪਰੈਸ਼ਨ ਦੀਆਂ ਖਾਸ ਤੌਰ 'ਤੇ ਅੱਜ ਦੇ ਸਮੇਂ ਚੱਲ ਰਹੀਆਂ ਨੇ, ਇਹ ਮੈਡੀਟੇਸ਼ਨ ਕਿੱਦਾਂ ਦੂਰ ਕਰਦੀ ਹੈ ਜੀ?
ਹਾਂ, ਗੁਰੂ ਨਾਨਕ ਮਹਾਰਾਜ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ ਨੇ ਤ੍ਰੈ ਸੱਤ, ਤ੍ਰੈ ਸੱਤ ਉਂਗਲ ਵਾਈ ਔਦੂ, ਸ਼ੂਨਯ ਸੱਚ ਆਹਾਰੋ, ਗੁਰਮੁਖ ਬੋਲੇ ਤਤ ਵਿਰੋਲੇ ਚੀਨੇ ਅਲਖ ਅਪਾਰੋ।
ਹਾਂਜੀ। ਸੱਤ। ਹਾਂਜੀ।
ਹਾਂ, ਜੇ ਤੂੰ ਫਰੀਡਮ ਚਾਹੁੰਦਾ ਹੈ, ਜੇ ਤੂੰ ਆਪਣੀ ਕਹਾਣੀ ਤੋਂ ਸ਼ੂਨਯ ਹੋਣਾ ਚਾਹੁੰਦਾ ਹੈ, ਕਿਉਂਕਿ ਹਰ ਚੀਜ਼ ਸਾਨੂੰ ਸਾਡੀ ਕਹਾਣੀ ਦੇ ਵਿੱਚ ਹੋਰ ਬਣ ਰਹੀ ਆ।
ਹਾਂਜੀ। ਹੂੰ। ਹੂੰ।
ਇੱਥੋਂ ਤੱਕ ਕਿ ਸਾਡਾ ਜਿਹੜਾ ਫੋਨ ਵੀ, ਉਹਨੂੰ ਵੀ ਆਪਾਂ ਆਈ ਫੋਨ ਕਹਿੰਦੇ ਆ ਕਿ ਇਹ ਵੀ ਮੈਂ ਆ, ਠੀਕ ਹੈ ਨਾ।
ਹਾਂਜੀ। <laughs> ਬਿਲਕੁਲ। ਹਾਂਜੀ।
ਤੋ ਹਰ ਚੀਜ਼ ਨੂੰ ਅਸੀਂ ਆਈ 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 ਕਰੀ ਜਾਂਦੇ ਹਾਂ, ਬਟ I ਦਾ ਤੇ ਸਾਨੂੰ ਪਤਾ ਹੀ ਨਹੀਂ ਮੈਂ ਕੌਣ।
ਆਈ ਆਈ ਹੈ। ਹੂੰ।
ਮਹਾਰਾਜ ਕਹਿੰਦੇ ਨੇ ਸੁਣੋ ਰੇ ਤੂੰ ਕੌਣ,
ਹੂੰ।
ਨਾ ਤੂੰ ਤਨ ਆ, ਨਾ ਤੂੰ ਮਨ ਆ, ਨਾ ਤੂੰ ਸੰਸਾਰ ਹੈ ਤੇ ਨਾ ਤੂੰ ਆਈਫੋਨ ਆ।
ਹਾਂ।
ਉਹਦਾ ਤੇਰੇ ਨਾਲ ਕੋਈ ਸੰਬੰਧ ਨਹੀਂ ਗਾ।
ਕੋਈ ਲਿੰਕ ਨਹੀਂ।
ਉਹ 'ਚ ਜੋ ਕੁਝ ਹੋ ਰਿਹਾ ਤੇਰੇ ਨਾਲ ਨਹੀਂ ਹੋ ਰਿਹਾ।
ਹੂੰ।
ਸਮਝ ਆ ਗਈ?
ਜੀ, ਹਾਂਜੀ।
ਆਈਫੋਨ 'ਚ ਜੋ ਕੁਝ ਹੋ ਰਿਹਾ, ਸੋਸ਼ਲ ਮੀਡੀਆ 'ਚ ਜੋ ਕੁਝ ਹੋ ਰਿਹਾ, ਉਹ ਤੇਰੇ ਨਾਲ ਨਹੀਂ ਹੋ ਰਿਹਾ।
ਹੂੰ।
ਤੂੰ ਘਰ ਬੈਠਾ ਆਰਾਮ ਨਾਲ ਬੈਠਾ ਏ, ਤੇਰੇ ਨਾਲ ਨਹੀਂ ਹੋ ਰਿਹਾ।
ਹਾਂਜੀ। ਜੀ।
ਤੋ ਆਪਾਂ ਆਪਣੇ ਇਮੋਸ਼ਨਸ ਨੂੰ ਜੋ ਸਟਿਮੂਲੇਸ਼ਨਸ ਨੇ ਉਹਨਾਂ ਦੇ ਅਰਪਣ ਕੀਤਾ ਹੋਇਆ ਹੈ।
ਹੂੰ।
ਸਾਡੀ ਜ਼ਿੰਦਗੀ ਕੋਈ ਹੋਰ ਹੀ ਕੰਟਰੋਲ ਕਰ ਰਿਹਾ ਹੈ।
ਹਾਂਜੀ। ਜੀ, ਬਿਲਕੁਲ।
ਸੋਸ਼ਲ ਮੀਡੀਆ ਅੱਛਾ ਵੀ ਹੈ, ਪਰ ਸੋਸ਼ਲ ਮੀਡੀਆ ਹੀ ਸਾਡੇ ਭਾਵਨਾਵਾਂ ਨੂੰ, ਸਾਡੇ ਇਮੋਸ਼ਨਸ ਨੂੰ ਕੀ ਗਲਤ ਹੈ ਤੇ ਕੀ ਠੀਕ ਹੈ ਸਾਨੂੰ ਨਹੀਂ ਪਤਾ।
ਹਾਂਜੀ। ਕੰਟਰੋਲ ਕਰਦੇ ਨੇ। ਹੂੰ।
ਸਾਨੂੰ ਸੋਸ਼ਲ ਮੀਡੀਆ ਦੱਸਦਾ ਏ, ਤੇ ਸ਼ਾਇਦ ਕੋਈ ਪਿੱਛੇ ਕੋਈ ਜਿਸ ਤਰ੍ਹਾਂ ਚਾਹ ਰਿਹਾ ਹੋਵੇ ਉੱਦਾਂ ਹੀ ਹੋ ਰਿਹਾ ਹੈ।
ਹੂੰ ਜੀ। ਉਹ ਉੱਦਾਂ ਹੀ ਹੋ ਰਿਹਾ ਹੈ।
ਤੋ ਇਸ ਕਰਕੇ ਸਾਨੂੰ ਸੰਸਾਰ ਦਾ ਇਸ ਵੇਲੇ ਟੋਟਲ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਨਾ,
ਹਾਂਜੀ।
ਇਹ ਨਾ ਆਪਣੇ ਬਾਰੇ ਜਾਣਦੀ, ਨਾ ਆਪਣੇ ਮਨ ਬਾਰੇ ਜਾਣਦੀ ਤੇ ਨਾ ਸੰਸਾਰ ਬਾਰੇ ਜਾਣ।
ਜੀ। ਹਾਂਜੀ।
ਸਭ ਤੋਂ ਗਵਾਚੀ ਜਨਰੇਸ਼ਨ ਆ ਅਗਲੀ ਹੁਣ, ਤੇ ਅੱਗੇ ਹਰ ਪਲ ਜਿਹੜਾ ਗਵਾਚਿਆ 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 ਜਾਏਗਾ, ਗਵਾਚਣਾ ਹੀ ਹੈ।
ਹੁਣ ਲਈ ਬਿਲਕੁਲ। ਜਿਹੜਾ ਬਿਲਕੁਲ।
ਤੋ ਹੁਣ ਜੇ ਆਪਾਂ ਇਹ ਗਵਾਚਣਾ ਨਹੀਂ ਚਾਹੁੰਦੇ, ਆਪਣੇ ਧੁਰੇ ਨੂੰ, ਆਪਣੇ ਆਪ ਨੂੰ ਜਾਣਨਾ ਚਾਹੁੰਦੇ ਆ, ਜਿਵੇਂ ਮਹਾਰਾਜ ਵੀ ਕਹਿੰਦੇ ਨੇ ਸੁਣੋ ਰੇ ਤੂੰ ਕੌਣ ਕਹਾਂ ਤੇ ਆਇਓ।
ਹਾਂਜੀ। ਜੀ। ਹਾਏ।
ਮਹਾਰਾਜ ਕਹਿੰਦੇ ਤੂੰ ਕੁਨ ਰੇ, ਤੂੰ ਕੁਨ ਰੇ, ਤੂੰ ਕੌਣ ਆ ਉਹਨੂੰ ਜਾਣ।
ਪੁਨਰੇ। ਹੂੰ।
ਆਪਾਂ ਬਾਣੀ ਤੇ ਵਾਪਸ ਆਈਏ। ਮਹਾਰਾਜ, ਤ੍ਰੈ ਸੱਤ ਉਂਗਲ ਵਾਈ ਉਦੂ।
ਹਾਂਜੀ।
3 ਤੇ 7 10 ਉਂਗਲਾਂ।
ਜੀ।
10 ਉਂਗਲਾਂ, ਤ੍ਰੈ ਸੱਤ ਉਂਗਲ ਵਾਈ ਉਦੂ ਸ਼ੂਨਿਆ। ਉੱਥੇ ਜਾ ਕੇ ਤੂੰ ਆਪਣੀ ਕਹਾਣੀ ਨੂੰ ਛੱਡ ਸਕਦਾ ਹੈ,
ਜੀ। ਅੱਛਾ ਜੀ।
ਤੂੰ ਆਪਣੀ ਪ੍ਰੋਬਲਮਸ ਨੂੰ ਛੱਡ ਸਕਦਾ।
ਛੱਡ ਸਕਦਾ।
ਸ਼ੂਨਿਆ ਸੱਚ, ਜੋ ਸੋਸ਼ਲ ਮੀਡੀਆ ਦਾ ਸੱਚ ਨਹੀਂ, ਜੋ ਤੇਰਾ ਸੱਚ ਹੈ ਉਹ ਤੈਨੂੰ ਪਤਾ ਲੱਗੇਗਾ।
ਹਾਂਜੀ, ਸੱਚ ਹੈ।
ਸ਼ੂਨਿਆ ਸੱਚ ਆਹਾਰੋ, ਤੈਨੂੰ ਉੱਥੇ ਜੀਵਨ ਦਾ ਪਤਾ ਲੱਗੂਗਾ।
ਸੱਚ। ਜੀ।
3 7 10 ਉਂਗਲਾਂ, 4 8 ਤੇ 10 ਇੱਥੇ।
ਜੀ, ਅੱਗੇ ਤੋਂ।
ਮਹਾਰਾਜ ਕਹਿੰਦੇ ਸਾਰਾ ਕੁਝ ਇੱਥੇ ਹੀ ਆ।
ਅੱਛਾ।
ਨੇੜੇ ਵਸੇ ਪਰ ਭੇਦ ਨਾ ਦੱਸੇ, ਗਾਵੇ ਕੋ ਜਾਪੈ ਦਿਸੇ ਦੂਰ।
ਦੂਰ।
ਤੇ ਜਦੋਂ ਦੂਰ ਹੋ ਜਾਂਦਾ ਨਾ, ਡਿਪਰੈਸ਼ਨ ਆਉਂਦੀ ਆ।
ਹਾਂਜੀ, ਹਾਂ।
ਜਦੋਂ ਗਾਵੇ ਕੋ ਵੇਖੇ ਆਦਰਾ ਹਦੂਰ।
ਦੂਰ।
ਠੀਕ ਆ ਜਿਹੜੀ ਚੀਜ਼ ਆ, ਇਹਦੇ ਨਾਲ ਜਾਂ ਤੇ ਤੁਸੀਂ ਸੰਸਾਰ 'ਚ ਹੋ ਤੇ ਜਾਂ ਆਪਣੇ ਕੋਲ ਹੋ।
ਹਾਂ। ਹਾਂਜੀ। ਜਾਂ ਫਿਰ ਨੇੜੇ ਹੋ।
ਜਦੋਂ ਇਹ 10 ਉਂਗਲਾਂ ਰਹਿੰਦਾ ਹੈ, ਤੁਸੀਂ ਸਟੇਬਲ ਰਹਿੰਦੇ ਜੇ, ਸਟੇਬਿਲਿਟੀ ਬੰਦੇ ਨੂੰ ਰਹਿੰਦੀ ਆ।
ਹਾਂਜੀ। ਜੀ। ਹਾਂਜੀ।
ਜਦੋਂ ਇਹ ਵੱਧਦਾ ਘਟਦਾ ਏ, ਰੇਟ ਤੇ ਲੈਂਥ, ਹੁਣ ਪਹਿਲਾਂ ਆਪਾਂ ਇਕੱਲੀ ਲੈਂਥ ਦੀ ਗੱਲ ਕਰਨ ਲੱਗੇ ਹਾਂ, ਰੇਟ ਵੀ ਇੱਕ ਵੱਖਰਾ ਵਿਸ਼ਾ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਸਵਾਸਾਂ ਦਾ ਰੇਟ, ਗਤੀ ਤੇ ਉਹਦੀ ਲੈਂਥ, ਇਹ ਦੋ ਚੀਜ਼ਾਂ ਡਿਸਾਈਡ ਕਰਦੀਆਂ ਕਿ ਤੁਸੀਂ ਰੱਬ ਦੇ ਨੇੜੇ ਜੇ, ਆਪਣੇ ਨੇੜੇ ਜੇ, ਰੱਬ ਤੋਂ ਦੂਰ ਜੇ ਕਿ ਆਪਣੇ ਤੋਂ ਦੂਰ ਜੇ।
ਹਾਂਜੀ। ਹੂੰ।
ਇਹ ਸਵਾਸ ਪਵਨ ਗੁਰੂ ਸਿੱਧ ਕਰਦਾ ਏ, ਕਿਉਂਕਿ ਪਵਨ ਆਰੰਭ, ਮਹਾਰਾਜ ਕਹਿੰਦੇ ਨੇ ਪਵਨ ਨਾ ਸਾਧਿਆ ਸੱਚ ਨਾ ਆਰਾਧਿਆ।
ਹੂੰ। ਹਾਂਜੀ।
ਪਵਨ ਦਾ ਜੇ ਤੈਨੂੰ ਪਤਾ ਨਹੀਂ, ਤੂੰ ਸੱਚ ਦਾ ਅਨੁਭਵ ਨਹੀਂ ਕਰ ਸਕਦਾ।
ਜੀ। ਅੱਛਾ ਜੀ।
ਸ਼ਬਦ ਗੁਰੂ ਸੁਰਤ ਧੁਨ ਚੇਲਾ, ਪਹਿਲੀ ਤੁਕ ਕੋਈ ਨਹੀਂ ਪੜਦਾ।
ਸੁਰਤ ਤੋਂ ਚੇਲਾ। ਹੂੰ।
ਪਵਨ ਆਰੰਭ ਸਤਿਗੁਰ ਮਤ ਵੇਲਾ, ਫਿਰ ਆਉਂਦੀ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸ਼ਬਦ ਗੁਰੂ।
ਤੋ ਇਹ ਸਭ ਤੋਂ ਸਿੰਪਲ ਵਿਸਰਿਆ ਹੋਇਆ ਗਿਆਨ ਹੈ।
ਹੂੰ।
ਆ ਜਾਈਏ ਵਾਪਸ, 10 ਉਂਗਲਾਂ ਹੋ ਗਈਆਂ।
ਹਾਂਜੀ। ਹਾਂਜੀ।
ਜਦੋਂ ਇਹ ਬ੍ਰੈਥ ਜਿਹੜੀ ਹੈ ਇਹ ਵੱਧਦੀ ਜਾਂਦੀ ਹੈ, ਇਹਦਾ ਲੈਂਥ, ਇਮੋਸ਼ਨਸ ਹਾਵੀ ਹੁੰਦੇ ਜਾਂਦੇ ਆ।
ਜੀ। ਹਾਂਜੀ। ਹਾਂਜੀ।
ਜਦੋਂ ਬੰਦੇ ਨੂੰ ਗੁੱਸੇ ਆਉਂਦਾ ਹੈ, 18 ਉਂਗਲਾਂ ਤੱਕ ਪਹੁੰਚ ਜਾਂਦਾ ਹੈ।
ਜੀ। ਅੱਛਾ ਜੀ।
ਤੁਹਾਡਾ ਜਿਹੜਾ ਧੁਰਾ ਏ, ਸ਼ੂਨਿਆ ਸੱਚ ਆਹਾਰੋ, ਤੁਹਾਡੇ ਤੋਂ ਦੂਰ ਹੋ ਗਿਆ।
ਜੀ।
ਜਦੋਂ ਡੀਪ ਡਿਪਰੈਸ਼ਨ ਹੁੰਦੀ ਆ, 32 ਉਂਗਲਾਂ ਤੱਕ ਜਾਂਦਾ ਹੈ।
ਅੱਛਾ।
ਮੌਤ ਜਦੋਂ ਆਉਂਦੀ ਹੈ, 36 ਉਂਗਲਾਂ ਤੇ ਆਉਂਦੀ ਆ।
ਅੱਛਾ।
ਤੋ ਡਿਪਰੈਸ਼ਨ ਤੇ ਮੌਤ ਦਾ 32 ਤੇ 36, ਤਾਈਓ ਥਾਟਸ ਆਉਣੇ ਸ਼ੁਰੂ ਹੋ ਜਾਂਦੇ।
ਨੇੜੇ ਤੇੜੇ ਹੈ, ਤਾਂ ਹੀ ਸੁਸਾਈਡਲ ਜਿਹੜੇ ਉਹਨਾਂ ਨੂੰ ਥਾਟਸ ਆਉਂਦੇ ਨੇ,
ਯਾਰ ਜ਼ਿੰਦਗੀ, ਹਾਂ, ਇੰਨਾ ਸੌਖਾ ਯਾਰ ਟੂਲ ਆ, ਗੁਰੂ ਨੇ ਦਿੱਤਾ ਏ।
ਹਨੇਰੇ 'ਚ ਰਹਿਣਾ ਪਸੰਦ ਕਰਦੇ ਆ। ਹੂੰ।
ਇਹਦੇ ਤੇ ਰਿਸਰਚਾਂ ਵੀ ਹੋ ਗਈਆਂ ਨੇ ਹੁਣ ਤੇ, ਪਰ ਅੱਜ ਅਸੀਂ ਵੀ ਸੁੱਤੇ ਪਏ ਹਾਂ।
ਹਾਂਜੀ। ਜੀ। ਹੂੰ।
ਤੋ ਇਹ ਜਿਹੜਾ ਹੈ, ਆਪਣੇ ਸਵਾਸਾਂ ਦੀ ਗਤੀ ਨੂੰ ਚੇਂਜ ਕਰਨਾ ਸ਼ੁਰੂ ਕਰ ਦਿਓ।
ਜੀ।
ਜੇ ਤੁਸੀਂ ਇਹਨੂੰ ਘਟਾ ਲਓ 10 ਚ, ਸਟੇਬਲ ਮਾਈਂਡ ਸਟੇਬਲ ਰਹੇਗਾ।
ਹਾਂਜੀ।
ਜੇ ਹੋਰ ਘਟਾਈ ਜਾਓ, ਮਤਲਬ ਕਿ ਸਲੋ ਬਰੀਥਿੰਗ ਹੋ ਜੇ, ਬਿਲਕੁਲ ਸਲੋ।
ਹੂੰ।
ਪਵਨ ਗੁਰੂ ਹੌਲੀ ਹੌਲੀ ਆਏ ਤੇ ਹੌਲੀ ਹੌਲੀ ਜਾਵੇ।
ਜੇ ਇਹ ਪੰਜ ਉਂਗਲਾਂ ਤੱਕ ਆ ਗਿਆ, ਤਾਂ ਸਤਪੁਰਸ਼ ਪੁਰਾਤਨ ਗ੍ਰੰਥ ਦੱਸਦੇ ਨੇ ਕਿ ਜ਼ਿੰਦਗੀ 'ਚ ਕੋਈ ਐਸੀ ਚੀਜ਼ ਨਹੀਂ ਹੋਏਗੀ ਜਿਹੜੀ ਤੁਹਾਨੂੰ ਪ੍ਰਾਪਤ ਨਹੀਂ ਹੋਏਗੀ। ਪੰਜ ਉਂਗਲਾਂ, ਪੰਜ ਉਂਗਲਾਂ, ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਇਹਦੇ ਹੋਰ ਵੀ ਡੂੰਘੇ ਅਰਥ ਹਨ, but just in relation to this ਆਪਾਂ ਕਰ ਰਹੇ ਹਾਂ। ਸਮਝ ਆ ਗਏ?
ਜੀ ਜੀ।
ਕਈ ਵਾਰੀ ਲੋਕੀ ਸਮਝਦੇ ਵੀ ਅਰਥ ਗਲਤ ਕੀਤੇ, ਅਰਥ ਗਲਤ ਨਹੀਂ ਕੀਤੇ ਇਸ ਵਿਸ਼ੇ ਦੇ ਨਾਲ, ਕਿਉਂਕਿ ਗੁਰਬਾਣੀ ਜੀਵਤ ਹੈ ਔਰ ਸਾਡੇ ਜੀਵਨ 'ਚ ਜਿਹੜੀਆਂ ਘਟਨਾਵਾਂ ਨੇ, ਉਹਦੇ ਨਾਲ ਗੁਰਬਾਣੀ ਜਦੋਂ ਆਪਾਂ ਪੜ੍ਹਾਂਗੇ ਤਾਂ ਫਿਰ ਸਾਨੂੰ ਅਨੁਭਵ ਹੋਵੇ ਕਿ ਗੁਰਬਾਣੀ ਜੀਵਤ ਆ। ਮੇਰੀ ਪ੍ਰੋਬਲਮਸ ਦੇ ਨਾਲ ਗੁਰੂ ਆਪਣੇ ਅਰਥ ਬਦਲਦਾ ਹੈ, ਕਿ ਜਿਉਂਦਾ ਜਾਗਦਾ ਗੁਰੂ ਏ।
ਬਿਲਕੁਲ ਜੀ।
ਜਿਸ ਤਰ੍ਹਾਂ ਦੇ ਮੇਰੇ ਇਮੋਸ਼ਨਸ ਨੇ, ਉਹਦੇ ਹਿਸਾਬ ਨਾਲ ਗੁਰੂ ਆਪਣੇ ਅਲਫਾਜ਼ਾਂ ਨੂੰ ਚੇਂਜ ਕਰੇਗਾ, ਆਪਣੇ ਅਰਥਾਂ ਨੂੰ ਚੇਂਜ ਕਰੇਗਾ, ਕਿਉਂਕਿ ਉਹ ਮੇਰਾ ਜੀਉਂਦਾ ਜਾਗਦਾ ਗੁਰੂ ਆ। ਇਸ ਕਰਕੇ ਅਰਥ ਵੀ ਜਿਹੜੇ ਨੇ, ਉਹ ਉਸ ਤਰ੍ਹਾਂ ਮਹਾਰਾਜ ਕਰਦੇ ਨੇ। ਇਹ ਡੂੰਘੀਆਂ ਗੱਲਾਂ ਨੇ, ਕਈ ਵਾਰੀ ਹਜ਼ਮ ਕਰਨੀਆਂ ਔਖੀਆਂ ਨੇ, ਕਿਉਂਕਿ ਆਪਾਂ ਇੱਥੇ ਆ ਨਾ। ਹਾਂ, ਇੱਥੇ
ਕਿ ਜੋ ਅਸੀਂ ਪੜ੍ਹਦੇ ਹਾਂ, ਜੋ ਅਨੁਭਵ ਕੀਤਾ, ਉਹ ਡਿਫਰੈਂਸ ਹੈਗੀ ਚੀਜ਼।
ਹਾਂ, ਤੋ ਚਲੋ, <clears throat> ਤੋ ਇਹਨੂੰ ਆਪਾਂ ਸ਼ਾਰਟ ਕਰ ਲਓ। ਇੱਕ ਹੋਰ ਤਰੀਕਾ ਹੈ ਕਿ ਤੁਸੀਂ ਸਵਾਸਾਂ ਨੂੰ ਅੰਦਰ ਰੋਕਣਾ ਸ਼ੁਰੂ ਕਰ ਦਿਓ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ, ਇੱਕ ਤੇ ਸਲੋ ਬਰੀਥਿੰਗ ਕਰ ਲਓ, ਇੱਕ ਸਵਾਸਾਂ ਨੂੰ ਅੰਦਰ ਰੋਕਣਾ ਸ਼ੁਰੂ ਕਰ ਲਓ। ਕਿਉਂਕਿ ਜਦੋਂ ਬੰਦਾ ਡਿਪਰੈਸਡ ਹੁੰਦਾ ਨਾ, ਜਿਹੜੇ ਸਾਹ ਨਾ ਉਹ ਚੇਂਜ ਹੋ ਜਾਂਦੇ ਨੇ।
ਮਤਲਬ ਛੇਤੀ ਆਉਣ ਲੱਗ ਜਾਂਦੇ ਆ।
ਹਾਂ, ਉਹ ਛੇਤੀ ਆਉਣ ਲੱਗ ਪੈਂਦੇ ਨੇ, ਫਾਸਟ ਆ ਜਾਂਦੇ ਨੇ। ਤੁਸੀਂ ਸਲੋ ਕਰਨੇ ਉਹਨਾਂ ਨੂੰ, ਠੀਕ?
ਤਾਂ ਹੀ ਕਹਿੰਦੇ ਵੀ ਜਦੋਂ ਤੁਹਾਨੂੰ ਕੋਈ ਘਬਰਾਹਟ ਹੁੰਦੀ ਹੈ ਤਾਂ ਤੁਸੀਂ ਡੀਪ ਜਿਹੜੀ
ਬਰੀਥਿੰਗ ਕਰੋ, ਠੀਕ ਹੈ ਨਾ? ਕਿਉਂਕਿ ਬ੍ਰੈਥ ਦਾ ਆਪਾਂ ਫੇਰ ਲਾ ਲਈਏ ਅੱਜ ਕੀ, ਪਹਿਲਾਂ ਸਟਾਰਟਿੰਗ 'ਚ ਆਪਾਂ ਗੱਲ ਕੀਤੀ ਕਿ ਬ੍ਰੈਥ ਦਾ ਸਿੱਧਾ ਸੰਬੰਧ ਇਮੋਸ਼ਨਸ ਨਾਲ ਆ, ਵੀ ਤੁਹਾਡੇ ਜਿਹੜੇ ਬ੍ਰੈਥ ਦਾ ਰੇਟ ਤੇ ਪੈਟਰਨ, ਮੈਂ ਪੂਰਾ ਜੇ ਇਹਨੂੰ ਪੂਰਾ ਬੋਲਾਂ, the rate and the length of the breath determines the secretion speed of the glandular system, which gives you physical stability and mental stability. ਤੋ ਮੈਂਟਲ ਤੇ ਫਿਜ਼ੀਕਲ ਸਟੇਬਿਲਿਟੀ ਜਿਹੜੀ ਆ, ਉਹ ਸਾਰੀ ਤੁਹਾਡੇ ਰੇਟ ਤੇ ਲੈਂਥ ਨਾਲ ਸੰਬੰਧਿਤ ਆ। ਤੋ ਸਾਰਾ ਜੀਵਨ ਆ, ਹਰ ਜੀਵਨ ਆ, ਜਿਹੜਾ ਤੇਰਾ ਜੀਵਨ ਆ ਰਿਹਾ ਹੈ ਨਾ, ਆਉਂਦਾ ਜਾਂਦਾ, ਇਹ ਦੋ ਗਲੀਆਂ ਨੇ ਜਿਹਦੇ ਵਿੱਚ ਰੋਜ਼ ਰੱਬ ਆਉਂਦਾ ਏ ਤੇ ਤੈਨੂੰ ਜੀਵਨ ਪ੍ਰਦਾਨ ਕਰਦਾ ਏ, ਪਰ ਗਵਾਚਾ ਆਪ ਫਿਰੇ ਲੱਭੇ ਰੱਬ ਨੂੰ। ਤੂੰ ਖੁਦ ਗਵਾਚਾ ਸੀ, ਉਹ ਤੇ ਹਾਜ਼ਰ ਨਾਜ਼ਰ ਸੀ, ਕਿਉਂਕਿ ਕੇ ਸਰਬੱਤਰ ਪ੍ਰਾਣ ਹੈ, ਕੇ ਸਰਬੱਤਰ ਪ੍ਰਾਣ ਹੈ। ਜਿਹੜਾ ਸਰਬੱਤਰ ਚ ਰਮਿਆ ਹੋਇਆ ਪ੍ਰਾਣ, ਉਹ ਤੂੰ ਹੈ। ਸਮਝ ਆਈ?
ਹਾਂਜੀ।
ਤੋ ਇਹ ਜਿਹੜਾ ਪ੍ਰਾਣ ਹੀ ਰੱਬ ਏ, ਮਹਾਰਾਜ ਕਹਿ ਰਹੇ ਨੇ।